ਕਈ ਬਾਬਿਆਂ ਕੋਲ ਜਾ ਕੇ ਪਾਪਾ ਜੀ ਮੇਰਾ ਗੋਡਾ ਬਾਬਾ ਬਾਬੇ ਨੂੰ ਤਾਂ ਲੋਕੀ ਵੀਲਚੇਅਰ ਤੇ ਲਈ ਫਿਰਦੇ ਆ ਤਰਨ ਪਤਾ ਨਹੀਂ ਇੱਕ ਬਾਬੇ ਨੂੰ ਵੀਲਚੇਅਰ ਤੇ ਲਈ ਫਿਰਦੇ ਉਹ ਮਹਾਰਾਜ ਇੱਕ ਕੁਰਸੀ ਹਜ਼ੂਰੀ ਚ ਕੁਰਸੀ ਢਾ ਕੇ ਬੈਠਾ ਉਹਨੂੰ ਸਪੈਸ਼ਲਟੀ ਕਰਨ ਦੇ ਦੇਣੇ ਪੈ ਰਹੇ ਆ ਤੇ ਕਈ ਪ੍ਰਚਾਰਕ ਕੁਰਸੀਆਂ ਦਾ ਰਟਾ ਪਾਉਣਗੇ ਵੀ ਗੁਰਦੁਆਰੇ ਉਧਰ ਨੂੰ ਮੂੰਹ ਕਰੋਗਾ ਕਿਸੇ ਬਾਬੇ ਬਾਰੇ ਤੁਹਾਡੀ ਬਾਬੇ ਬਾਰੇ ਸਟੇਟਮੈਂਟ ਨਹੀਂ ਆਈ ਤੁਹਾਡੀ ਕਿ ਮਹਾਰਾਜ ਦੀ ਹਜ਼ੂਰੀ ਚ ਬਾਬੇ ਕੁਰਸੀਆਂ ਢਾ ਕੇ ਬੈਠੇ ਕਿਸੇ ਰਾਗੀ ਪ੍ਰਚਾਰ ਦੀ ਸਟੇਟਮੈਂਟ ਆਈ ਬਰਾਬਰ ਕੁਰਸੀ ਢਾਈ ਉਹਨੇ ਮਹਾਰਾਜ ਦੀ ਹਜ਼ੂਰੀ ਚ ਅਸਾ ਜੇ ਮਾਤੜ ਬੰਦੇ ਦੀ ਕੋ ਲੱਤ ਬਾਹ ਦੁਖਦੀ ਵਿਚਾਰਾ ਕਿਤੇ ਕੋ ਲੱਤ ਦੋਦੀ ਕੁਰਸੀ ਢਾ ਕੇ ਬਹਿ ਗਿਆ ਤੇ ਪਿੱਟ ਸਿਆਪਾ ਤੇ ਬਾਬਾ ਬੈਠੇ ਕੁਰਸੀ ਦੇ ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲਾਗੇ ਕਿਸੇ ਨੇ ਨਹੀਂ ਬੋਲਣਾ ਕਿਸੇ ਰਾਗੀ ਤੁਹਾਡੀ ਪ੍ਰਚਾਰਕ ਨੇ ਉਧਰ ਦਾ ਬਿਆਨ ਬੋਲੋ ਜੀ ਕੋਈ ਪ੍ਰੋਗਰਾਮ ਨਹੀਂ ਆਉਣੇ ਮੁੜ ਕੇ ਤੇ ਮੈਂ ਇਹਨਾਂ ਸਾਜ਼ਾਂ ਦੀਆਂ ਬਰਸੀਆਂ ਤੇ ਜਾਂਦਾ ਨਹੀਂ ਉਸ ਕਰਕੇ ਮੈਨੂੰ ਇਹਨਾਂ ਗੱਲਾਂ ਦੀ ਪ੍ਰਵਾਹ ਕੋਈ ਨਹੀਂ ਨਾ ਹਿਤਕ ਮੈਂ ਕਦੀ ਕੇ ਸਾਦੀ ਵਰਸੇ ਤੇ ਗਿਆ ਵਾਂ ਨਾ ਕਦੀ ਕੇ ਸਾਦੀ ਵਰਸੇ ਜਾਣਾ ਵਾਂ ਕਈਆਂ ਦੀਆਂ ਮਜਬੂਰੀਆਂ ਬਣ ਕੇ ਫੇਰ ਚਲੇ ਗਏ ਕਿਉਂਕਿ ਮੈਂ ਤੇ ਆਪਣੇ ਬਤ ਕਹਨਾ ਆ ਭਾਗਾ ਵਾਲਿਓ ਤੁਸੀਂ ਜਾਣੀਆਂ ਪਿੰਡ ਦੇ ਨਗਰ ਨਿਵਾਸੀ ਗੁਰੂ ਰਾਮਦਾਸ ਪਰਾਇ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ ਨਹੀਂ ਤੇ ਸਾਡੇ ਇੱਥੇ ਇਹੋ ਜਿਹੇ ਲਾਟ ਬਣ ਗਏ ਦੇਹ ਧਾਰੀ ਬਾਬਿਆਂ ਦੀਆਂ ਵਰਸੀਆਂ ਐਡੇ ਵੱਡੇ ਪੱਦਰ ਤੇ ਮਨਾਈਆਂ ਜਾਂਦੀਆਂ ਗੁਰੂ ਛੋਟੇ ਕਰ ਦਿੰਦੇ ਅਸੀਂ ਉਹਨਾਂ ਸਾਹਮਣੇ ਗੁਰੂ ਪਾਸ਼ਾ ਦੇ ਪ੍ਰਕਾਸ਼ ਦਿਹਾੜੇ ਅੱਗੇ ਸਭ ਜਗਾਂ ਦੇ ਸ਼ਿਦੀ ਦਿਹਾੜੇ ਹੋਣਿਆ ਪਿੰਡੋਂ ਪਿੰਡ ਹੀ ਆਪੋ ਆਪਣੇ ਇਲਾਕਿਆਂ 'ਚ ਲਹਿਰ ਖੜੀ ਕਰ ਦਿਓ ਸਫਰੇ ਸ਼ਾਤ ਕੱਲੇ-ਕੱਲੇ ਘਰ 'ਚ ਸਭ ਜਗਾਂ ਦੀ ਚਰਚਾ ਹੋਵੇ ਅਸੀਂ ਦੇਹਤਾਰੀ ਬਾਬਿਆਂ ਤੋਂ ਕੀ ਲੈਣਾ ਵੀ ਗੁਰੂ ਰਾਮਦਾਸ ਜੀ ਕਹਿੰਦੇ ਸਾਬ ਜਿਸਕਾ ਨੰਗਾ ਭੁਖਾ ਹੋਵੇ ਗੁਰੂ ਰਾਮਦਾਸ ਦਾ ਵਾਕ ਹੈ ਸਾਬ ਜਿਸਕਾ ਬੋਲੋ ਜੀ ਸਾਬ ਜਿਸਕਾ ਨੰਗਾ ਭੁਖਾ ਉਸ ਦਾ ਨਫਰ ਕਿਥੋਂ ਰਾਖਾਏ ਮੈਂ ਕੋਲੋਂ ਨਹੀਂ ਕਰਿਆ ਗੁਰੂ ਰਾਮਦਾਸ ਦਾ ਬਚਨਾ ਤੁਹਾਡੇ ਕੋ ਮੋਬਾਈਲ ਲੈ ਕੇ ਹੁਣੇ ਕੱਢ ਕੇ ਵੇਖ ਲਓ ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ ਤਿਸ ਦਾ ਨਫਰ ਕਿਥੋਂ ਰੱਜ ਖਾਏ ਜੇ ਦਾ ਮਾਲਕ ਹੀ ਨੰਗਾ ਤੇ ਭੁੱਖਾ ਉਹਦਾ ਸੇਵਕ ਰੱਜ ਕੇ ਰੋਟੀ ਕਿਥੋਂ ਖਾ ਲੇਗਾ ਭਲਾ ਤੇ ਸਾਡੇ ਲੋਕ ਜਾ ਕੇ ਕਿੱਥੇ ਮੰਗਰੇ ਭਲਾ ਅੱਛਾ ਦੇਹ ਤਾਰੀ ਬਾਬੇ ਨੂੰ ਜਾ ਕੇ ਬਾਬਾ ਜੀ ਜਵਾਗ ਵੜਾ ਬਿਮਾਰ ਰਹਿੰਦਾ ਤੇ ਬਾਬੇ ਦੇ ਤੇ ਆਪਣੇ ਟੈਸਟ ਹੋ ਰਹੇ ਆ ਉਹਨਾਂ ਨੂੰ ਤੇ ਹਸਪੀਟਲਾਂ ਬਾਬਿਆਂ ਦੇ ਬਹੁਤਿਆਂ ਦੇ ਆਪਣੇ ਹਸਪੀਟਲ ਆ ਜੀ ਬੋਤੇ ਆਂਦੇ ਆਪਣੇ ਹਸਪੀਟਲ ਆ ਆ ਜਿਹੜੇ ਬਹੁਤੇ ਚੁਪੈਰਾ ਕੱਟਣ ਜਾਂਦੇ ਆ ਪੁੱਛ ਕੇ ਵੇਖੋ ਆਪਣੇ ਵੱਡੇ ਵੱਡੇ ਹਸਪੀਟਲ ਨੇ ਕੁਸਤਾ ਨਾ ਬਣਾਇਓ ਮੈਂ ਪਹਿਲਾਂ ਗੁਰੂ ਦੀ ਹਜ਼ੂਰੀ ਚ ਕਹਿਣਾ ਵੱਡੇ ਵੱਡੇ ਹਸਪੀਟਲ ਆ ਅਈ ਤਾਂ ਉਹ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜਿਹੜਾ ਕੌਮ ਦਾ ਸਿਰਲ ਹੱਥ ਯੋਧਾ ਸੀ ਜਿਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਉਸ ਸੇਵਾ ਬਦਲੇ ਆਪਣਾ ਸੀਸ ਲੇਖੇ ਲਾ ਦਿੱਤਾ ਅਈ ਤੇ ਉਹਨੂੰ ਵੀ ਗੁਰੂ ਰਾਮਦਾਸ ਮਹਾਰਾਜ ਨਾਲੋਂ ਵੱਡਾ ਬਣਾ ਕੇ ਪੇਸ਼ ਕਰਨ ਲੱਗ ਪਿਆ ਭਾਈ ਤਾਰੂ ਸਿੰਘ ਦੀ ਕੁਰਬਾਨੀ ਘਟ ਹੈ ਕੋਈ ਨਾ ਲੈਂਦਾ ਭਾਈ ਤਾਰੂ ਸਿੰਘ ਦਾ ਭਾਈ ਮਨੀ ਸਿੰਘ ਦੇ ਬੰਦ-ਬੰਦ ਕੱਟੇ ਗਏ ਕੋਈ ਉਹਨਾਂ ਦਾ ਨਾਮ ਲੈਂਦਾ ਭਾਈ ਤਾਰੂ ਸਿੰਘ ਦਾ ਖੋਪਰ ਲਥਾ ਸੀ ਭਾਈ ਮਤੀ ਦਾਸ ਨੂੰ ਆਰੇ ਨਾਲ ਚਿਰਿਆ ਗਿਆ ਤੇ ਗੁੱਸਾ ਨਾ ਮਨਾਇਓ ਅਮੈਂ ਗੁਰੂ ਦੀ ਹਜ਼ੂਰੀ ਚ ਕਹਿੰਨਾ ਜਿਹੜੇ ਉੱਥੇ ਜਾਂਦੇ ਨੇ ਪੁੱਛੋ ਕਾਹਦੇ ਲਈ ਜਾ ਰਹੇ ਜੇ ਕੋਈ ਵੀਜ਼ਾ ਲਵਾਉਣ ਲਈ ਕੋਈ ਮੇਰਾ ਪੁੱਤ ਨਹੀਂ ਪੱਕਾ ਹੋ ਰਿਹਾ ਕੋਈ ਮੇਰੇ ਮੁੰਡੇ ਦਾ ਵਿਆਹ ਨਹੀਂ ਹੋ ਰਿਹਾ ਕੋਈ ਹਾਨੂੰ ਰਿਸ਼ਤਾ ਨਹੀਂ ਮਿਲ ਰਿਹਾ ਜਿੱਦਣ ਰਿਸ਼ਤਾ ਹੋ ਗਿਆ ਫੇਰ ਚਪਹਿਰਾ ਅਗੇ ਹੁਣ ਤੁਸੀਂ ਬੋਲੋ ਜੀ ਬੰਦ ਲੋਡ ਨਹੀਂ ਫੇ ਫਿਆਨ ਬਣੀ ਦੀ ਲੋਡ ਨਹੀਂ ਪੜੋ ਬਾਣੀ ਕਈ ਕਹੇ ਇਹ ਬਾਣੀ ਪੜਨ ਮੈਂ ਕਹਣਾ ਪੜੋ ਹਰ ਰੋਜ਼ ਪੜੋ ਬਾਣੀ ਸਵੇਰੇ ਪੜੋ ਸ਼ਾਮੀ ਪੜੋ ਦੁਪਹਿਰੇ ਪਰੋ ਇੱਕ ਇੱਕੋ ਦਿਨ ਹੀ ਕਿਉਂ ਪੜੀਏ ਵੀ ਸਵਾਲੇ ਪੈਦਾ ਹੁੰਦਾ ਇੱਕੇ ਦਿਨ ਹੀ ਕਿਉਂ ਪੜੀਏ ਫਿਰ ਐਦਾਂ ਦੀ ਕਹਾਣੀ ਬਣਾਉਂਦੀ ਹੈ ਜੇ ਤੁਹਾਡੇ ਢਿੱਡ ਪੀੜ ਹੋਵੇ ਜਿਹੜੀ ਜੋਤ ਜਗਦੀ ਉਹਦਾ ਕਿਉਂ ਢਿੱਡ ਤੇ ਲਾਇਓ ਐਦਾਂ ਜਦ ਮੈਂ ਲਾਈਵ ਬੋਲ ਰਿਹਾ ਘਰਾਂ ਚ ਬੈਠੇ ਸੁਣਦੇ ਹੋ ਬਾਬਾ ਜੀ ਜਿਹੜੇ ਬੋਲਦੇ ਨੇ ਪੁੱਛੋ ਬਾਬਾ ਜੀ ਜਦੋਂ ਤੁਹਾਡੇ ਢਿੱਡ ਤੇ ਪੀੜ ਹੋਈ ਹੈ ਕਿਓ ਲਾਓਗੇ ਕਿ ਹਸਪੀਟਲ ਜਾਓਗੇ ਉਹਨਾਂ ਦੇ ਆਪਣੇ ਹਸਪੀਟਲ ਆ ਬਾਬਿਆਂ ਦੇ ਹੈਗੇ ਕਿ ਨਹੀਂ ਹੈਗੇ ਬੋਲੋ ਸਾਸ ਜੀ ਆਪਣੇ ਬਾਬਿਆਂ ਦੇ ਵੱਡੇ ਵੱਡੇ ਹਸਪੀਟਲ ਆ ਚੌਥੇ ਦਿਨ ਉਹਨਾਂ ਨੂੰ ਜਿਵੇਂ RAMDEV ਨਹੀਂ ਸੀ ਕਹਿੰਦਾ ਹੁੰਦਾ ਲੋਕਾਂ ਨੂੰ ਐਦਾਂ ਐਦਾਂ ਉਂਗਲਾਂ ਘਸਾਓ ਵਾਲ ਕਾਲੇ ਹੁੰਦੇ ਤਾਂ ਸੰਗਤ ਵਿੱਚ ਕਈਆਂ ਨੇ ਰਗੜੇ ਰੜਾ ਲਾਇਆ ਹੁੰਦਾ ਪਹਿਲਾਂ ਹੁਣ RAMDEV ਆਪਣੇ ਸ਼ੈਂਪੂ ਵੇਚਣ ਲੱਗ ਪਿਆ ਇਦਾਂ ਇਹ ਵੀ RAM DEV ਦੀਆਂ ਨਸਲਾਂ ਹੀ ਨੇ ਸਾਰੀਆਂ ਇਹ ਵੀ ਉਹੋ ਹੀ ਨੇ ਜਿਹੜੇ ਲੋਕਾਂ ਨੂੰ ਕਹਿੰਦੇ ਆ ਕਰੋ ਗੁਰੂ ਸਾਹਿਬ ਨੇ ਵੱਡੇ ਵੱਡੇ ਵੈਤ ਤੇ ਹਕੀਮ ਰੱਖੇ ਸੀ ਆਪਣੇ ਕੋਲ ਗੁਰੂ ਸਾਹਿਬ ਨੇ ਵੈਦ ਹਕੀਮ ਰੱਖੇ ਸੀ ਤੁਸੀਂ ਗੁਰੂ ਨਾਲੋਂ ਜ਼ਿਆਦਾ ਸਿਆਣੇ ਨਹੀਂ ਗੁਰੂ ਨੂੰ ਪਤਾ ਸੀ ਕਿ ਜੇ ਸਰੀਰ ਨੂੰ ਕੋਈ ਰੋਗ ਲੱਗਾ ਉਹਦਾ ਇਲਾਜ ਵੈਤ ਤੇ ਹਕੀਮ ਨੇ ਕਰਨਾ ਹੈ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਸਭ ਤੋਂ ਉੱਚ ਕੋਟੀ ਦਾ ਵੈਦ ਸੀ ਭਾਈ ਲਾਲੋ ਜਿਹੜਾ ਗੁਰੂ ਅਮਰਦਾਸ ਜੀ ਆਪਣੇ ਕੋਲ ਰੱਖਦੇ ਸਨ ਗੁਰੂ ਹਰ Rai ਪਾਤਸ਼ਾਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਉੱਚ ਕੋਟੀ ਦੇ ਮਹਾਰਾਜ ਦੇ ਕੋਲ ਵੈਦ ਹਕੀਮ ਸੀ ਸਭ ਤੋਂ ਟੌਪ ਦਾ ਵੈਦਖਾਨਾ ਗੁਰੂ ਹਰ Rai ਪਾਤਸ਼ਾਹ ਦਾ ਕੀਰਤਪੁਰ ਸਾਹਿਬ ਸੀ ਕਿੱਥੇ ਤਰੀ ਕੌਮ ਤੇ ਕਿਹੜੇ ਬੰਦੇ ਆਣ ਖਲੋਤੇ ਕੋਈ ਪ੍ਰਚਾਰਕ ਮੂੰਹ ਖੋਲਣ ਨੂੰ ਤਿਆਰ ਨਹੀਂ ਇਹਨਾਂ ਬੂਬਰੀਆਂ ਤੋਂ ਡਰਦਾ ਸਿੱਖ ਦਾ ਨਿਤਨੇਮ ਸਿੱਖ ਦੀ ਵਿਚਾਰ ਜਿਹੜਾ ਸਿਰੇ ਉੱਠ ਕੇ ਬਾਣੀ ਪੜਨਾ ਸੀ ਅਸੀਂ ਤੇ ਸ਼ਰਤਾਂ ਰੱਖ ਰਿਆਂ ਗੁਰੂ ਦੇ ਅੱਗੇ ਜੀ ਮੈਨੂੰ ਆਹ ਬਾਣੀ ਪੜੇ ਤੇ ਮੇਰਾ ਆ ਦੁੱਖ ਠੀਕ ਹੋ ਜਾਏ ਮੇਰਾ ਗੋਡਾ ਠੀਕ ਹੋ ਜਾਏ ਮੇਰਾ ਮੋਢਾ ਠੀਕ ਹੋ ਜਾਏ ਮੇਰਾ ਵਿਜਾ ਲੱਗ ਜਾਏ ਬਾਣੀ ਇਸ ਵਾਸਤੇ ਪੜੀ ਬਾਣੀ ਪੜੀ ਮੈਂ ਇਨਸਾਨ ਬਣਾ ਹੇ ਮਹਾਰਾਜ ਮੇਰੀ ਅਰਦਾਸ ਹੈ ਮੈਂ ਤੁਹਾਡੀ ਰਜਾ ਚ ਤੁਰ ਸਕਾਂ ਮੈਂ ਤੁਹਾਡੇ ਹੁਕਮ ਦੀ ਪਾਲਣਾ ਕਰ ਸਕਾਂ ਮੈਂ ਤੁਹਾਡੇ ਨਿਜਮ ਦੇ ਵਿੱਚ ਤੁਰ ਸਕਾਂ ਅਰਦਾਸ ਇਹ ਕਰਨੀ ਗੁਰੂ ਅੱਗੇ ਰੋਜ਼ ਬਾਣੀ ਪੜੋ ਸਰੇ ਟਾਈਮ ਨਾ ਉਠੋ ਸਰੇ ਮਹਾਰਾਜ ਦੀ ਬਣਦਾ ਸਹਿਜ ਪਾਠ ਕਰੋ ਆਪਣੇ ਧੀਆ ਪੁੱਤਾਂ ਦੇ ਆਨੰਦ ਕਾਰਜ ਹੋਣਿਆ ਉਹਨਾਂ ਨੂੰ ਕਹੋ ਪੁੱਤ ਤੇਰਾ ਆਨੰਦ ਕਾਰਜ ਹੈ ਆਪਣੇ ਆਨੰਦ ਕਾਰਜ ਦਾ ਸਹਿਜ ਪਾਠ ਖੁਦ ਆਪ ਕਰੀ ਸੋ ਸ੍ਰੀ ਕਾਲ ਬਣੀਵੰਡੀ ਜਾ ਰਹੀ ਹੈ ਅੱਜ ਬਾਣੀ ਦੇ ਵਿੱਚ ਵਖਰੇ ਵਖਰੇ ਕਰਤੇ ਆ ਆ ਸ਼ਬਦ ਪੜੋ ਦੁੱਖ ਭੰਜਣੀ ਦੇ ਨਾਂ ਤੇ ਗੁਟਕੇ ਵਖਰੇ ਤਿਆਰ ਕਰਤੇ ਤੁਹਾਡੇ ਜੀ ਗਰੰਥੀ ਸਿੰਘ ਪਾਠੀ ਸਿੰਘ ਬੈਠਿਆ ਮੈਨੂੰ ਗੱਡੀ 'ਚ ਬਹਿਣ ਤੋਂ ਪਹਿਲਾਂ ਜਰੂਰ ਪੁੱਛਿਓ ਮੈਂ ਤੁਹਾਡੀ ਗੱਲ ਦਾ ਜਵਾਬ ਦੇ ਕੇ ਜਾਵਾਂਗਾ ਮੈਨੂੰ ਇਹ ਦੱਸਿਓ ਜਿਵੇਂ ਸੁਖਮਣੀ ਬਾਣੀ ਦਾ ਨਾਮ ਹੈ ਜੈਸਰੀ ਬਾਣੀ ਦਾ ਨਾਮ ਹੈ 16 ਸਾਬ ਬਾਣੀ ਦਾ ਨਾਮ ਹੈ ਜਪ ਬਾਣੀ ਦਾ ਨਾਮ ਹੈ ਗੁਰੂ ਗ੍ਰੰਥ ਸਾਹਿਬ 'ਚ ਦੁੱਖ ਭੰਜਣੀ ਦੇ ਸਰਲੇਖ ਹੈ ਠੀਵੀ ਬਾਣੀ ਹੈਗੀ ਪਹਿਲਾਂ ਉੱਚੀ ਬੋਲਿਓ ਭਾਈ ਹੈਗੀ ਹੈ ਇਸ ਰਲੇਖ ਦੇਣ ਦੀ ਯਰਤ ਕਿਨੇ ਕੀਤੀ ਫਿਰ ਤੁਸੀਂ ਗੁਰੂ ਅਰਜਨ ਸਾਹਿਬ ਨਾਲੋਂ ਸਿਆਣੇ ਜੇ ਪਰ ਕਿਸ ਨੇ ਰੋਕਿਆ ਕਿਸ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਬਾਣੀ ਦੀ ਤਰਤੀਬ ਵਿਗਾੜ ਕੇ ਰੱਖਦੀ ਆਪਣੀ ਮਰਜ਼ੀ ਨਾਲ ਵੱਖਰੇ ਵੱਖਰੇ ਸ਼ਬਦ ਲੈ ਲੈ ਤੇ ਸ਼ਬਦ ਪੜੋ ਸਾਧ ਸੰਗਤ ਜੀ ਤੁਸੀਂ ਐਦਾਂ ਬਾਣੀ ਪੜੋ ਤੁਹਾਨੂੰ ਆਹ ਫਲ ਮਿਲਣਗੇ ਫਲ ਤੇ ਲੋਕਾਂ ਕੋਲ ਪਹਿਲਾਂ ਹੀ ਬਹੁਤ ਨੇ ਪਦਾਰਥ ਤੇ ਪਦਾਰਥ ਨੇ ਤੇ ਪਹਿਲੇ ਦੁਨੀਆ ਕਮਲੀ ਕਰ ਦੁੱਤੀ ਆ ਚੰਗੇ ਸੀ ਸਾਡੇ ਬਜ਼ੁਰਗ ਜਿਹੜੇ ਕੱਚੀਆਂ ਘਰਾਂ ਚ ਰਹਿੰਦੇ ਸੀ ਪਿਆਰ ਤੇ ਹੈਗਾ ਸੀ ਉਹਨਾਂ ਦਾ ਕਮ ਸੇ ਕਮ ਕੱਚੀਆਂ ਘਰਾਂ ਚ ਰਹਿ ਕੇ ਪੰਜ ਪੰਜ ਛੇ ਛੇ ਭਰਾਵਾਂ ਵਿੱਚੋਂ ਵੀ ਸੂਈ ਨਹੀਂ ਸੀ ਲੰਗਦੀ ਅੱਜ ਤਾਂ ਵੱਡੇ ਵੱਡੇ ਘਰ ਬਣਾ ਲਏ ਦਰਵਾਜ਼ਾ ਆਪਣੀ ਮਰਜ਼ੀ ਨਾਲ ਖੋਲਦਾ ਬੰਦਾ ਉਹ ਕਹਾਣੀਆਂ ਆਉਂਦੀਆਂ ਜੀ ਗੁਰਦੁਆਰੇ ਕੱਚੇ ਸੀ ਸਿੱਖ ਪੱਕੇ ਸੀ ਗੁਰਦੁਆਰੇ ਪੱਕੇ ਹੋ ਗਏ ਸਿੱਖ ਕੱਚੇ ਹੋ ਗਏ ਘਰਾਂ ਤੇ ਵੀ ਗੱਲ ਟੁੱਕਦੀ ਆ ਜਦੋਂ ਘਰ ਕੱਚੇ ਸੀ ਪਿਆਰ ਬੜੇ ਪੱਕੇ ਸੀ ਤਾਇਆ ਵੀ ਝਿੜਕ ਮਾਰਦਾ ਸੀ ਭਤੀਜੇ ਦੀ ਯੁਰਤ ਨਹੀਂ ਸੀ ਤਾਈ ਅੱਗੇ ਬੋਲਣ ਦੀ ਚਾਚਾ ਵੀ ਦਬਕਾ ਮਾਰਦਾ ਸੀ ਬੱਚਾ ਵਹਿਆ ਵੀ ਗਿਆ ਚਾਚੇ ਤੋਂ ਵੀ ਡਰ ਆਉਂਦਾ ਸੀ ਵੀ ਚਾਚਾ ਆ ਗਿਆ ਕਰ ਮੈਨੂੰ ਬਾਪੂ ਨੇ ਕੁਝ ਕਹਿ ਦੇਣਾ ਵਾ ਅੱਜ ਮਾਂ ਬਾਪ ਹੀ ਬੱਚਿਆਂ ਤੋਂ ਡਰੀ ਜਾਂਦਾ ਵਾ ਸੋਚਿਆ ਕਦੀ ਬੋਲੋ ਸਾਸਰ ਜੀ ਲੇਟ ਆਉਂਦਾ ਨਾ ਪੁੱਤ ਤੇ ਘਰ ਵਾਲਾ ਘਰ ਵਾਲੀ ਨੂੰ ਹੁਜ ਮਾਰ ਕੇ ਪੈ ਤੂੰ ਇਹਨੂੰ ਪੁੱਛ ਲੇਟ ਕਿੱਥੋਂ ਆਇਆ ਹਿੰਮਤ ਨਹੀਂ ਆ ਗਈ ਪੁੱਛਣ ਦੀ ਤੇ ਉਹ ਸਮਾਂ ਦਾਦਾ ਵੀ ਝਿੜਕ ਮਾਰ ਲਿੰਦਾ ਸੀ ਪੁੱਤਰੇ ਨੂੰ ਚਾਚਾ ਚਾਚੀਆਂ ਭੂਆ ਵੀ ਅੱਜ ਅੱਜ ਭੂਆ ਕਹਿ ਸਕਦੀ ਭਤੀਜੇ ਨੂੰ ਕੁਝ ਭਤੀਜੇ ਨੂੰ ਉਹਨੂੰ ਪਤਾ ਜੇ ਮੈਂ ਕਿਹਾ ਮੁੜ ਕੇ ਇਹਨਾਂ ਨੇ ਵੜ ਨਹੀਂ ਦੇਣਾ ਮੈਨੂੰ ਬੋਲੋ ਜੀ ਉਹਨਾਂ ਵੜ ਨਹੀਂ ਦੇਣਾ ਪਰਜਾਈ ਨੇ ਕਹਣਾ ਆਪਣੀ ਮਾਤਾ ਆਪਣੇ ਘਰ ਰੱਖ ਹੈਗੀ ਤਾਕਤ ਮਾਮਾ ਕਹਿ ਸਕਦਾ ਆਪਣੇ ਵੇਪੜੇ ਮੈਨੂੰ ਕੁਝ ਬੋਲੋ ਸਾਸੰਗ ਜੀ ਸੋਚ ਕੇ ਵੇਖਿਆ ਕਿਥੋਂ ਕਿਥੇ ਤੁਰੇ ਆਪਾ ਪਦਾਰਥ ਆ ਗਿਆ ਨਾ ਮਟੀਰੀਅਲ ਆ ਗਿਆ ਤੂੰ ਕਹ ਦੇ ਜਵਾਕ ਨੂੰ ਇੰਨਾ ਕਹਿ ਦੋ ਭੈਣ ਜੀ ਤੁਹਾਡੇ ਬੱਚੇ ਨੂੰ ਮੋਬਾਈਲ ਘਟ ਦਿਆ ਕਰੋ ਲੈ ਹੁਣ ਹੁਣ ਇਹ ਤਾਂ ਮਾ ਮੋਬਾਈਲ ਆਇਆ ਸਾਡੇ ਕੋਲ ਤੇ ਉਹਨੇ ਆਣਨ ਮੋਬਾਈਲ ਵੀ ਨ ਨਹੀਂ ਜਦੋਂ ਇਹਦੇ ਕੋਲ ਖੋਇਆ ਨਾ ਫਿਰ ਪਤਾ ਲੱਗਣਾ ਇਹਨਾਂ ਤੁਹਾਡੇ ਕੀ ਹਾਲ ਕਰਨਾ ਪਹਿਣੋ ਬੱਚੇ ਪਾੜੋ ਮੋਬਾਈਲ ਪਰਾਂ ਰੱਖ ਕੇ ਇਹ ਬੜਾ ਸੌਖਾ ਲੱਗਦਾ ਖਮਿਆਜਾ ਭੁਗਤ ਰਹੇ ਨੇ ਸਾਡੇ ਬਹੁਤੇ ਲੋਕ ਭਾਈ ਗੁਰਪ੍ਰੀਤ ਸਿੰਘ ਲੁਧਿਆਣੇ ਜਿਹੜੇ ਮਨੁੱਖਤਾ ਦੀ ਸੇਵਾ ਕਰਦੇ ਉਹਨਾਂ ਕੋਲ ਇੱਕ ਦੋ ਕੇਸ ਇਦਾਂ ਦੇ ਆਏ ਆ ਜਿਹੜੇ ਬੱਚਿਆਂ ਨੂੰ ਮੋਬਾਈਲ ਦੇ ਵਿੱਚ ਇੰਨਾ ਉਹਨਾਂ ਦੀ ਸੁਰਤ ਲੱਗੀ ਬਿਮਾਰ ਹੋ ਗਏ ਮਾਨਸ ਤੌਰ ਤੇ 24 ਘੰਟੇ ਉਦਾਂ ਹੀ ਹੱਥ ਚੱਲੀ ਜਾਂਦੇ ਉਦਾਂ ਹੀ ਰੋਗੀ ਹੋ ਗਏ 24 ਘੰਟੇ ਉਹਦੇ ਵਿੱਚ ਹੀ ਸੁਰਤ ਲੱਗੀ ਹੋਈ ਹੈ 24 ਘੰਟੇ ਇਹ એનર્ਜੀ ਵੇਸਟ ਕਰਦਾ ਇਹ ਵੀ ਇੱਕ એનર્ਜੀ ਵੇਸਟ ਕਰਦਾ ਕਈ ਵੇਖਿਆ ਰੋਟੀ ਖਾਈ ਜਾਣਗੇ ਲਾ ਕੇ ਇਦਾਂ ਵੇਖੀ ਜਾਣਗੇ ਵੀ ਇਹ ਚੋਂ ਕੀ ਨਿਕਲਣਾ ਤੂੰ ਸ਼ੇਅਰ ਮਾਰਕੀਟ ਲਾਈ ਆ ਬਿੱਤੇੇ ਸ਼ੇਰ ਆਪਰ ਥੱਲੇ ਹੋ ਰਹਾ ਵੀ ਤੂੰ ਰੋਟੀ ਖਾਈ ਜਾ ਤੂੰ ਚੁੱਪ ਕਰਕੇ ਜਿਹੜੀਆਂ ਦੋ ਖਾਣੀਆਂ ਰੋਟੀ ਖਾਂਦਿਆਂ ਵੀ ਧਿਆਨ ਕੇ ਚਬਲਾ ਜੀ ਉਹ ਬੋਲੋ ਗੁਰੂ ਕੇ ਪਿਆਰਿਓ ਉਹ ਵੈਲ ਬੀਬੀ ਪੁਰਾਣਾ ਸਮਾਂ ਹੁੰਦਾ ਸੀ ਖੇਤਾਂ 'ਚ ਫਸਲ ਬੀਜਣ ਲੱਗਿਆਂ ਕਣਕ ਜੋ ਵੀ ਬੀਜਦੇ ਸੀ ਬਜ਼ੁਰਗ ਆਪਣੇ ਉਦੋਂ ਵੀ ਕਹਿਣਾ ਸਤਨਾਮ ਵਾਹਿਗੁਰੂ ਮਹਾਰਾਹੀ ਤੇਰਾ ਭਲਾ ਹੋਵੇ ਬਰਕਤ ਹੋਵੇ ਭਲਾ ਕਰੇ ਸਤਿ ਆਪਾ ਵੱਢਣ ਲੱਗਿਆਂ ਵੀ ਰੱਬ ਦਾ ਨਾਮ ਲੈਣਾ ਫੇਰ ਹੱਥਾਂ ਨਾਲ ਚੱਕੀਆਂ ਪੀਣ ਵੇਲੇ ਵੀ ਮਾਮਾ ਨੇ ਰੱਬ ਦਾ ਨਾਮ ਲੈਣਾ